ਕੀ ਸੀ ਕੱਲ੍ਹ?
ਕੱਲ੍ਹ ਅਸੀਂ ਲੰਗਰ ਖਾਕੇ ਆ ਰਹੇ ਸੀ ਅਤੇ ਉੱਧਰ ਰਸਤੇ ਇੱਧਰੋਂ ਪੁਲਿਸ ਆ ਗਈ ਅਤੇ ਉਹਨਾਂ ਇੱਦਾਂ ਪੀਤੀ ਪੂਤੀ 'ਚ ਫਾਇਰਿੰਗ ਕਰਤੀ ਅਤੇ ਉਹਦੇ ਕਾਰਨ।
ਜਿੱਦਾਂ ਮਾੜਾ ਇਕੱਠ ਹੋਇਆ, ਤੁਹਾਨੂੰ ਲੱਗਾ ਵੀ।
ਜ਼ਖਮੀ ਆਪਣੇ ਮੁੰਡੇ ਹੋਏ ਨੇ ਦੋ।
ਅੱਛਾ।
ਤਿੰਨ ਤਿੰਨ।
ਕਿਵੇਂ ਜ਼ਖਮੀ ਹੋਏ ਨੇ?
ਉਹਨਾਂ ਨੇ ਗੋਲੀ ਚਲਾਈ ਆ।
ਕਿੰਨਾਂ ਨੇ?
ਪੁਲਿਸ ਵਾਲਿਆਂ ਨੇ।
ਕਿੱਥੇ?
ਇੱਥੇ ਆ ਦੂਜਾ ਆਪਣੇ ਸੜਕ ਤੇ।
ਅੱਛਾ, ਕਿੰਨੇ ਜਣੇ ਜ਼ਖਮੀ ਹੋਏ ਨੇ?
ਚਾਰ ਜਣੇ ਹੋਏ ਨੇ।
ਅੱਛਾ, ਤੇ ਤੁਹਾਡਾ ਲੜਕਾ ਸੀਗਾ?
ਹਾਂ। ਹਾਂਜੀ।
ਉਹ ਕਿੱਥੇ ਦਾਖਲ ਹੈ?
ਉਹ ਫਿਰੋਜ਼ਪੁਰ ਲੈ ਗਏ ਨੇ, ਹੁਣ ਫਰੀਦਕੋਟ ਲੈ ਗਏ।
ਦੋ ਲੜਕੇ ਨੇ ਤੁਹਾਡੇ ਜ਼ਖਮੀ ਹੋਏ?
ਆਹੋ।
ਅੱਛਾ।
ਇੱਕ ਮੇਰਾ ਦੋਹਤਰਾ ਹੈ। ਹਾਂ, ਵਾਹ ਭਾਈ ਨੇ, ਇਹ ਨਹੀਂ ਥੋੜੇ ਨੇ।
ਹਾਲਤ ਜ਼ਿਆਦਾ ਖਰਾਬ ਹੈ?
ਹਾਂ, ਗੋਲੀ ਉਹ ਵਿੱਚ ਗਈ ਤੇ ਨਾ ਵਾਹ ਫੱਟੜ ਹੋ ਗਏ ਨੇ, ਲਹੂ ਬੜਾ ਵਗਦਾ ਫਿਰਾ ਨੇ।
ਅੱਛਾ। ਅੱਛਾ, ਇਲਾਜ ਹੋ ਰਿਹਾ?
ਅਜੇ ਕੋਈ ਨਹੀਂ ਹੋਇਆ।
ਅੱਛਾ।
ਹੁਣ ਕੀ ਪਤਾ ਨਾ ਕੀ ਵਜ੍ਹਾ ਹੈ ਕਿ ਕੀ ਨਹੀਂ।
ਘਰ ਦੀ ਹਾਲਤ ਕਿਹੋ ਜਿਹੀ ਹੈ?
ਘਰ ਦੇ ਮਾੜੇ ਹੀ ਆ।
ਅੱਛਾ।
ਆਏ ਨਹੀਂ ਪਿਆ, ਤਗੜੇ ਬੰਦੇ ਹੈਗੇ ਆ।
ਗਰੀਬ ਪਰਿਵਾਰ ਨਾਲ ਸੰਬੰਧਿਤ ਹੈ?
ਹਾਂ, ਗਰੀਬ ਹੈ।
ਠੀਕ ਹੈ। ਇਹ ਗੋਲੀ ਕਿੰਨਾ ਚਲਾਈ, ਕਿੰਨਾ ਹੈ?
ਹਾਂ, ਪੁਲਿਸ ਵਾਲਿਆਂ ਨੇ ਚਲਾਈ ਗੋਲੀ ਤਾਂ।
ਕਿੱਥੋਂ ਦੀ ਪੁਲਿਸ ਸੀ?
ਹਾਂ, ਇਹ
ਕੋਈ ਪਤਾ ਲੱਗਿਆ ਕਿੱਥੋਂ ਦੀ ਪੁਲਿਸ ਸੀਗੀ?
ਸਾਨੂੰ ਨਹੀਂ ਪਤਾ, ਸਾਨੂੰ ਪਤਾ ਹੀ ਕੋਈ ਨਹੀਂ।
ਅੱਛਾ।
ਹਾਂ, ਇਹ ਤਾਂ ਬਾਹਰੋਂ ਆਂਦੇ ਪੈਸੋਂ ਤੋਂ ਨਾ ਇੱਥੇ ਗੱਡੀ ਖਲਾਰ ਤੇ ਚਲਾ ਦਿੱਤੀ ਗੋਲੀ।
ਅੱਛਾ।
ਹਾਂ।
ਠੀਕ ਹੈ। ਹੁਣ ਕੀ ਮੰਗ ਕੀ ਹੈਗੀ ਹੈ?
ਮੰਗ ਹੁਣ ਕੀ ਹੈ ਵੀ ਉਹ ਹੁਣ ਬਚਨ ਤਾਂ ਹੈ।
ਇਲਾਜ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ, ਕਾਰਵਾਈ ਵੀ ਹੋਣੀ ਚਾਹੀਦੀ।
ਹਾਂ, ਹਾਂਜੀ, ਉਹ ਆਉਣੀ ਚਾਹੀਦੀ।
ਠੀਕ ਹੈ ਜੀ।
ਹਾਂ।
ਲੰਗਰ ਛਕ ਕੇ ਆ ਰਹੇ।
ਪਿੰਡ ਹਮਚੱਕ 'ਚ ਮੌਜੂਦ ਹੈਗੇ ਆ। ਬੇਸ਼ੱਕ ਦੀ ਇਹਨਾਂ ਦਿਨਾਂ ਵਿੱਚ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਚੱਲ ਰਿਹਾ। ਸਾਰੀ ਜਿਹੜਾ ਪੰਜਾਬ ਬਲਕਿ ਪੂਰਾ ਵਿਸ਼ਵ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲਿਆਂ ਦੇ ਦਰਸ਼ਨ ਕਰਨ ਜਾ ਰਹੀ ਹੈ। ਤੁਸੀਂ ਰੋਡ ਵੀ ਦੇਖ ਸਕਦੇ ਹੋ। ਅਸੀਂ ਪਿੰਡ ਹਾਮਲਚੱਕ ਮੌਜੂਦ ਹੈਗੇ ਆ। ਜਿਹੜੀ ਲੋਕੇਸ਼ਨ ਹੈਗੀ ਹੈ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਲੋਕੇਸ਼ਨ ਪੈਂਦੀ ਹੈ, ਥਾਣਾ ਹਾਰਫਕੇ ਇਸ ਪਿੰਡ ਨੂੰ ਪੈਂਦਾ। ਲੇਕਿਨ ਬੀਤੀ ਰਾਤ 5 ਤਰੀਕ ਨੂੰ ਕਰੀਬ 10:30 11 ਵਜੇ ਇੱਕ ਘਟਨਾ ਹੁੰਦੀ ਹੈ। ਘਟਨਾ ਕੀ ਵਾਪਰਦੀ ਹੈ ਕਿ ਜਿੱਥੇ ਅਸੀਂ ਪੁਲਿਸ ਮੁਲਾਜ਼ਮਾਂ ਨੂੰ ਅਕਸਰ ਦੇਖਦੇ ਹਾਂ, ਜਿਹੜੀ ਸਾਡੀ ਸੁਰੱਖਿਆ ਦੇ ਵਿੱਚ ਤੈਨਾਤ ਰਹਿੰਦੇ ਆ, ਵੱਡੀਆਂ ਵੱਡੀਆਂ ਸਿਕਿਉਰਟੀਆਂ ਸਾਡੇ ਅਫਸਰਸ਼ਾਹੀ ਨੂੰ, ਸਾਡੇ ਐਮਪੀ ਨੂੰ, ਐਮਐਲਏ ਨੂੰ ਮਿਲਦੀਆਂ ਹੈਗੀਆਂ, ਸਾਡੇ ਅਫਸਰਾਂ ਨੂੰ ਮਿਲਦੀਆਂ ਹੈਗੀਆਂ। ਲੇਕਿਨ ਇੱਥੇ ਜਿਹੜਾ ਵਰਦੀ ਦਾ ਖੌਫ ਇੰਨਾ ਜ਼ਿਆਦਾ ਕਿ ਪਿਛਲੀ ਰਾਤ ਕਰੀਬ 10:30 11 ਵਜੇ ਪਿੰਡ ਹਾਮਚੱਕ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਗੋਲੀ ਚਲਾਈ ਜਾਂਦੀ, ਸ਼ਰੇਆਮ ਗੋਲੀ ਚਲਾਈ ਜਾਂਦੀ, ਇਹਨੂੰ ਗੁੰਡਾਗਰਦੀ ਕਹਿ ਸਕਦੇ ਆ, ਔਰ ਅੰਨ੍ਹੇਵਾਹ ਗੋਲੀ ਚਲਾਈ ਜਾਂਦੀ ਹੈ। ਔਰ ਰੋਡ ਦੇ ਉੱਤੇ, ਇਸ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਟ੍ਰੈਫਿਕ ਹੈਗੀ ਹੈ, ਕਿਉਂਕਿ ਜੋੜ ਮੇਲਾ ਚੱਲ ਰਿਹਾ, ਪਿੱਛੇ ਲੰਗਰ ਵੀ ਚੱਲ ਰਿਹਾ ਇਲਾਕੇ ਦੀ ਸੰਗਤ ਵੱਲੋਂ। ਸੋ ਜਿਹੜੀ ਘਟਨਾ ਵਾਪਰੀ ਹੈ ਬੜੀ ਨਿੰਦਣਯੋਗ ਹੈਗੀ ਹੈ ਔਰ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਉਹ ਕਟਹਿਰੇ ਦੇ ਵਿੱਚ ਨੇ ਕਿ ਪੁਲਿਸ ਮੁਲਾਜ਼ਮਾਂ ਨੇ ਅਕਸਰ ਜਿਹੜੀ ਹੈ ਗੋਲੀ ਚਲਾਈ ਕਿਉਂ ਹੈਗੀ, ਵੱਡਾ ਸਵਾਲ ਹੈਗਾ।
ਕੀ ਵਾਰਦਾਤ ਕੀ ਵਾਪਰੀ ਹੈ ਜੀ?
ਸਰ, ਰਾਤ ਗੋਲੀ ਚੱਲੀ ਆ, ਖੜਕਾ ਹੋਇਆ ਜੀ। ਅਸੀਂ ਭੱਜ ਕੇ ਆਏ ਸੀ, ਸਾਡੇ ਸਾਹਮਣੇ ਆ ਕੇ ਗੋਲੀ ਚੱਲਦੀ ਰਹੀ ਆ ਜੀ। ਅਸੀਂ ਸਾਈਡਾਂ ਤੇ ਲੁਕਣ ਦੀ ਕੋਸ਼ਿਸ਼ ਕੀਤੀ।
ਗੋਲੀ ਕਿੰਨਾ ਚਲਾਈ ਹੈ?
ਪੁਲਿਸ ਵਾਲਿਆਂ ਜੀ।
ਅੱਛਾ।
ਮੁਲਾਜ਼ਮ ਕੁਝ ਸਿਵਲ ਵਰਦੀ 'ਚ ਗਏ ਸੀ।
ਅੱਛਾ।
ਕੁਝ ਵਰਦੀ 'ਚ ਗਏ ਸੀ।
ਅੱਛਾ, ਕੌਣ ਜ਼ਖਮੀ ਕੌਣ ਹੋਇਆ?
ਤਿੰਨ ਮੁੰਡੇ ਸਰ ਜ਼ਖਮੀ ਆ।
ਅੱਛਾ।
ਚੌਥੇ ਨੂੰ ਛਰਾ ਲੱਗ ਕੇ ਕਹਿੰਦੇ ਆ ਲੰਘ ਗਿਆ ਸਾਈਡ ਤੇ।
ਅੱਛਾ।
ਬਾਕੀ ਇੱਕ ਸੋਹਣ ਸਿੰਘ ਆ।
ਅੱਛਾ।
ਜਿਹਦੇ ਹਾਲਤ ਗੰਭੀਰ ਆ ਜੀ।
ਹਾਲਤ ਕਿਹੋ ਜਿਹੀ ਮੁੰਡਿਆਂ ਦੀ? ਅੱਛਾ, ਕਿੱਥੇ ਦਾਖਲ ਕਿੱਥੇ ਕਰਾਏ ਆ?
ਦਾਖਲ ਸਰ ਫਿਰੋਜ਼ਪੁਰ ਜੀ।
ਕਿਹੜੇ ਪਿੰਡ ਦੇ ਵਾਸੀ ਨੇ?
ਹਾਮਦ ਚੱਕ ਦੇ ਜੀ।
ਅੱਛਾ, ਤੇ ਕਿੱਥੋਂ ਦੀ ਪੁਲਿਸ ਕਿੱਥੋਂ ਦੀ ਦੱਸੀ ਜਾ ਰਹੀ ਹੈ?
ਆਰਫ ਕਿਆਂ ਥਾਣੇ ਦੀ ਜੀ।
ਅੱਛਾ, ਕੌਣ ਕੌਣ ਸੀ ਨਾਲ?
ਹਾਂਜੀ ਸਰ।
ਕਿੰਨੇ ਮੁਲਾਜ਼ਮ ਸੀਗੇ ਜੀ?
ਸਰ, 6 ਤੋਂ ਮੌਕੇ ਤੇ ਸਰ ਜਿੱਥੇ ਮੰਨ ਕੇ ਚਲੋ ਗੋਲੀ ਚੱਲੀ, ਉਸ ਟਾਈਮ ਤਾਂ ਸਾਡੇ ਕੋਲ ਪੰਜ ਸੀਗੇ।
ਅੱਛਾ ਜੀ।
ਤੇ ਆਪ ਕਹਿੰਦੇ ਅਸੀਂ ਅੱਠ ਆ।
ਠੀਕ, ਕਿੰਨੇ ਕਿਹਾ, ਕਿੰਨੇ?
ਇਹ ਜੀ ਸਰ, ਜਿਹੜੇ ਮੁੰਡੇ ਨੇ, ਮੁਲਾਜ਼ਮ ਨੇ ਗੋਲੀ ਚਲਾਈ ਆ।
ਅੱਛਾ।
ਉਸ ਮੁੰਡੇ ਨੇ ਕਿਹਾ ਸੀ।
ਉਹ ਤੁਹਾਨੂੰ ਕਿਵੇਂ ਪਤਾ ਕਿੰਨੇ ਗੋਲੀ ਚਲਾਈ?
ਸਰ, ਅਸੀਂ ਸਾਹਮਣੇ ਹੈਗੇ ਸੀ ਸਰ, ਉਹਨਾਂ ਡਰਿੰਕ ਕੀਤੀ ਹੋਈ ਸੀ।
ਅੱਛਾ।
ਫਿਰ ਜਦੋਂ ਗੱਡੀ ਵਿੱਚ ਆਇਆ, ਉਹਨਾਂ ਸਰ ਪਹਿਲਾਂ ਗੋਲੀ ਚਲਾ ਕੇ ਫਿਰ ਸਾਰੇ ਭੱਜ ਗਏ ਸੀ ਮੁਲਾਜ਼ਮ।
ਅੱਛਾ।
ਉਹਨਾਂ ਫਿਰ ਆਪਣੇ ਮੁਲਾਜ਼ਮਾਂ ਨੂੰ ਪਿਸਟਲ ਦੇ ਕੇ, ਪਿਸਟਲ ਦੇ ਕੇ ਗੱਡੀ ਦੇ ਵਿੱਚ ਆਇਆ।
ਅੱਛਾ। ਅੱਛਾ।
ਗੱਡੀ ਵਿੱਚ ਆ ਕੇ ਅਸੀਂ ਪੁੱਛਿਆ, ਸਰ, ਵੀ ਸਾਡੇ ਮੁੰਡਿਆਂ ਨੂੰ ਗੋਲੀਆਂ ਲੱਗੀਆਂ, ਗੋਲੀ ਤੁਸੀਂ ਚਲਾਈ ਆ?
ਅੱਛਾ।
ਉਹ ਇੱਕਾ ਹੀ ਗੱਲ ਕਹਿੰਦਾ ਸੀ, ਸਾਡੇ ਕੋਲ ਪਿਸਟਲ ਨਹੀਂ ਹੈਗਾ, ਸਾਡੇ ਕੋਲ ਅਸਲਾ ਨਹੀਂ ਹੈਗਾ। ਸਰ, ਗੋਲੀ ਉਸੇ ਮੁੰਡੇ ਇੱਕ ਨੇ ਹੀ ਚਲਾਈ ਆ ਜਿਹਨੇ ਡਰਿੰਕ ਕੀਤੀ ਹੋਈ ਸੀ।
ਅੱਛਾ।
ਬਾਬੇ ਬੁੱਢੇ ਮੇਲੇ ਤੇ ਗਏ ਤੇ ਉੱਥੋਂ ਆਇਆ ਤੇ ਅਗਾਂਹ ਬੰਦਿਆਂ ਨੂੰ, ਚਾਰਾਂ ਬੱਚਿਆਂ ਨੂੰ ਗੋਲੀ ਲੱਗ ਗਈ ਏ।
ਅੱਛਾ।
ਸਾਡੇ ਤਾਂ ਹੱਥਾਂ ਪੈਰਾਂ 'ਚ ਨਿਕਲ ਗਈ ਤੇ ਉਹਨੂੰ ਭੱਜ ਚਲੇ, ਚਲੇ ਟਰੈਕਟਰ ਤੇ ਚੜ੍ਹਿਆ ਜਾਂਦਾ ਹੈ।
ਅੱਛਾ।
ਉਹਨੂੰ ਭੱਜ ਕੇ ਲਾਹਿਆ ਮੁੰਡਿਆਂ ਨੇ।
ਅੱਛਾ।
ਤੇ ਮੁੜ ਫੜ ਕੇ ਲਿਆਂਦਾ ਹੈ।
ਅੱਛਾ।
ਤੇ ਮੁੜ ਪਿੰਡ ਹਮ ਚੱਕ ਕੇ।
ਕਿਹੜਾ ਜਿੱਥੇ ਗੋਲੀ ਚੱਲੀ? ਹਮ ਚੱਕ ਗੋਲੀ ਚੱਲੀ?
ਹਾਂ, ਹਮ ਚੱਕ।
ਚਲਾਈ ਕਿੰਨਾ?
ਪੁਲਿਸ ਵਾਲਿਆਂ ਨੇ।
ਅੱਛਾ, ਕਿੱਥੋਂ ਦੀ ਪੁਲਿਸ ਸੀਗੀ?
ਪੁਲਿਸ ਦਾ ਸਾਨੂੰ ਨਹੀਂ ਇੰਨਾ ਪਤਾ ਵੀ ਕਿੱਥੋਂ ਦੀ ਗਈ ਪੁਲਿਸ। ਅਸੀਂ ਤੇ ਬਾਬੇ ਬੁੱਢੇ ਤੋਂ ਆਏ ਆ ਤੇ ਇੱਥੇ ਆਦੇ ਲੱਥੇ ਹੀ ਆ ਤੇ ਉਵੇਂ ਬਸ ਵੀ ਇਹ ਰੌਲਾ ਪੈ ਗਿਆ।
ਅੱਛਾ, ਮੁੰਡੇ ਜ਼ਖਮੀ ਹੋਏ ਪਏ?
ਜ਼ਖਮੀ ਹੋਏ ਪਏ ਨੇ। ਇੱਕ ਬੱਚੇ ਨੂੰ ਤਾਂ ਬਾਹਲੀ ਜ਼ਿਆਦਾ ਗੋਲੀ ਲੱਗੀ ਨਾ।
ਜ਼ਿਆਦਾ ਖਰਾਬ, ਸੀਰੀਅਸ ਆ?
ਹਾਂ, ਉਹਦੇ ਤਾਂ ਆਰ ਪਾਰ ਇੱਥੇ ਗੋਲੀ ਵਿੱਚ ਆ, ਵੱਖੀ ਦੇ ਵਿੱਚ ਲੱਗ ਗਈ ਗੋਲੀ। ਹਾਂ, ਵੱਖੀ 'ਚ।
ਠੀਕ ਹੈ, ਪਰਿਵਾਰ ਕਿਸ ਤਰ੍ਹਾਂ ਦਾ ਹੈਗਾ?
ਪਰਿਵਾਰ ਸਾਡਾ ਭਲੇ ਮਾਨਸ ਪਰਿਵਾਰ ਏ।
ਗਰੀਬ ਪਰਿਵਾਰ ਹੈ?
ਗਰੀਬ ਪਰਿਵਾਰ ਏ। ਸਾਡੇ ਤਾਂ ਬੱਚੇ ਕਦੇ ਬੋਲੇ ਕਦੇ ਨਹੀਂ ਕਿਸੇ ਦੇ ਨਾਲ।
ਅੱਛਾ।
ਉਹ ਤੇ ਛਡਾਵਣ, ਉਹ ਤਾਂ ਵੇਖਣ ਆਏ ਨੇ ਵੀ ਜ਼ਖਮੀ ਬੰਦਾ ਜਿਹੜਾ ਸੱਟਾਂ ਲੱਗੀਆਂ ਨੇ, ਉਹਨੂੰ ਚੱਕਣ ਲੱਗ ਗਏ ਨੇ ਤੇ ਇਹ ਨਹੀਂ ਪਤਾ ਵੀ ਉੱਤੇ ਗੋਲੀ ਲੱਗ ਗਈ ਉਹਨਾਂ।
ਡਾਕਟਰ ਸਾਹਿਬ, ਗੋਲੀ ਲੱਗਣ ਨਾਲ ਕਿੰਨੇ ਲੋਕ ਤੁਹਾਡੇ ਕੋਲ ਆਏ ਸੀਗੇ ਔਰ ਕੀ ਉਹਨਾਂ ਦੇ ਗਨ ਸ਼ਾਟਸ ਲੱਗੇ ਸੀਗੇ?
ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ। ਇੱਕ ਦਾ ਨਾਂ ਸੋਇਨ ਸਿੰਘ ਸੀਗਾ, ਦੂਜੇ ਦਾ ਨਾਂ ਬਲਵਿੰਦਰ ਸਿੰਘ ਸੀਗਾ। ਠੀਕ ਹੈ, ਇੱਕ ਦੇ ਹੱਥ ਤੇ ਲੱਗੀ ਹੋਈ ਸੀ ਗੋਲੀ, ਦੂਜੇ ਦੇ ਪੈਰ ਤੇ ਗੋਲੀ ਲੱਗੀ ਹੋਈ ਸੀ।
ਕੀ ਦੱਸਿਆ ਕੀ ਉਹਨਾਂ ਨੇ ਡਾਕਟਰ ਸਾਹਿਬ?
ਉਹਨਾਂ ਨੇ ਇਹ ਕਿਹਾ ਕਿ ਉੱਥੇ ਉਹ ਗਲਤੀ ਨਾਲ ਪੁਲਿਸ ਵਾਲਿਆਂ ਤੋਂ ਗੋਲੀ ਲੱਗ ਗਈ ਹੈ, ਐਵੇਂ ਕੁਝ ਬੋਲਿਆ ਉਹਨਾਂ ਨੇ। ਕਲੀਅਰ ਕੁਝ ਕੀਤਾ ਨਹੀਂ, ਪਰ ਉਹਨਾਂ ਨੇ ਇਹ ਦੱਸਿਆ ਪੁਲਿਸ ਵਾਲਿਆਂ ਤੋਂ ਗੋਲੀ ਲੱਗੀ ਹੈ ਸਾਡੇ।
ਤੇ ਉਹਨਾਂ ਨੂੰ ਕਿੱਥੇ ਰੈਫਰ ਕੀਤਾ ਗਿਆ ਹੁਣ?
ਫਰੀਦਕੋਟ ਰੈਫਰ ਕਰ ਦਿੱਤਾ ਪਰਚਾ ਕੱਟ ਕੇ ਅੱਗੇ ਕੰਸਰਨ ਓਪੀਨੀਅਨਸ ਲਈ।
ਤੇ ਕੁੱਲ ਕਿੰਨੇ ਜਾਣੇ ਸੀਗੇ ਇੰਜਰਡ?
ਸਾਡੇ ਕੋਲ ਦੋ ਆਏ ਨੇ ਜੀ।
ਵੀਰ, ਕੀ ਨਾਮ ਹੈਗਾ ਤੇ ਹੋਇਆ ਕੀ ਸੀ?
ਲਖਵਿੰਦਰ ਸਿੰਘ ਨਾਮ ਆ ਅਤੇ ਪਿੰਡੋਂ ਹੀ ਲੰਗਰ ਛਕ ਕੇ ਆ ਰਹੇ ਸੀ ਅਤੇ ਉਰਾਂ ਘਰ ਵਾਲੀ ਸਾਈਡ ਹੈ ਅਤੇ ਉੱਥੇ ਰੱਸ਼ ਹੋ ਗਿਆ ਅਤੇ ਉੱਥੇ ਪੁਲਿਸ ਆ ਗਈ ਸੀ ਅਤੇ ਉਹਨਾਂ ਇੱਦਾਂ ਹੀ ਫਾਇਰਿੰਗ ਕਰਤੀ ਜਿੱਦਾਂ ਜ਼ਿਆਦਾ ਜਣਿਆਂ ਨੂੰ ਦੇਖ ਕੇ।
ਕਿੰਨੇ ਜਾਣੇ ਤੁਸੀਂ ਖੜੇ ਸੀ?
ਉੱਥੇ ਤਾਂ ਜਿੱਦਾਂ ਸੰਗਤ ਹੀ ਲੰਘਦੀ ਬਹੁਤ ਹੋ ਗਈ ਇਕੱਠੀ ਉੱਥੇ।
ਤੇ ਫਾਇਰਿੰਗ ਕਿਉਂ ਕਰਤੀ?
ਇਹਨਾਂ ਨਹੀਂ ਪਤਾ, ਪੀਤੀ ਹੋਈ ਸੀ ਲੱਗਦਾ ਮੁਲਾਜ਼ਮ।
ਕੋਈ ਹੁੱਲੜਬਾਜੀ ਵੀ ਕੀਤੀ ਹੈ?
ਦੂਰ ਕਿਸੇ ਨੇ ਤਾਂ ਨਹੀਂ ਕੀਤੀ, ਉਹਨਾਂ ਹੀ ਕੀਤੀ ਆ।
ਉਸ ਤੋਂ ਬਾਅਦ ਫਿਰ ਉਹਨੂੰ ਪੁੱਛਿਆ ਕਿ ਵੀ ਇਹ ਫਾਇਰਿੰਗ ਕਿਉਂ ਕੀਤੀ?
ਨਹੀਂ ਨਹੀਂ, ਇੰਨਾ ਕਿੱਥੇ।
ਕਿੰਨੇ ਜ਼ਖਮੀ ਹੋ ਗਏ ਫਿਰ?
ਜ਼ਖਮੀ 4 ਤੋਂ 5।
ਤੇ ਕਿੰਨੇ ਜਾਣੇ ਸੀ ਪੁਲਿਸ ਵਾਲੇ?
ਪੁਲਿਸ ਵਾਲੇ 6 ਤੋਂ 7।
ਤੇ ਫਾਇਰਿੰਗ ਇੱਕ ਨੇ ਕੀਤੀ?
ਫਾਇਰਿੰਗ ਇੱਕ ਨੇ ਕੀਤੀ।
ਬਾਕੀਆਂ ਦੀ ਹਾਲਤ ਕਿਵੇਂ ਤੁਹਾਡੇ ਨਾਲ ਦਿਆਂ ਦੀ?
ਬਾਕੀਆਂ ਦੀ ਪਤਾ ਨਹੀਂ।
ਸਰ, ਕੱਲ੍ਹ ਤੁਹਾਡੇ ਥਾਣਾ ਆਰਿਫਕੇ ਦੇ ਵਿੱਚ ਪਿੰਡ ਚੱਕ ਹਮਦਕੇ ਵਾਕਿਆ ਹੋਇਆ, ਕੀ ਗੱਲ ਹੋਈ?
ਕੱਲ ਥਾਣਾ ਆਰਐਫਕੇ ਦੇ ਵਿੱਚ ਰਾਤ ਨੂੰ ਦੇਰ ਰਾਤ ਐਸਐਚਓ ਨੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਉਹਨੂੰ ਇਤਲਾਹ ਮਿਲੀ ਕਿ ਉੱਥੇ ਇੱਕ ਐਕਸੀਡੈਂਟ ਹੋਇਆ। ਜੋ ਇਮੀਡੀਏਟਲੀ ਐਸਐਚਓ ਨੇ ਰਿਐਕਟ ਕਰਕੇ ਸਪੌਟ ਤੇ ਪਹੁੰਚਿਆ ਤਾਂ ਉੱਥੋਂ ਪਤਾ ਲੱਗਿਆ ਕਿ ਇਹ ਜਿਹੜੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹ ਪਿੰਡ ਵੱਲ ਚਲੇ ਗਏ ਹਨ ਅਤੇ ਜਿਹੜਾ ਇੱਕ ਮੋਟਰਸਾਈਕਲ ਵਾਲਾ ਉਹਦੀ ਕਾਫੀ ਦਾਰੂ ਪੀਤੀ ਹੋਈ ਹੈ। ਜੋ ਐਸਐਚਓ ਇਮੀਡੀਏਟਲੀ ਉੱਥੇ ਪਹੁੰਚਿਆ ਪਿੰਡ ਦੇ ਵਿੱਚ ਤਾਂ ਉੱਥੇ ਕਾਫੀ ਲੋਕਾਂ ਦਾ ਹਜੂਮ ਇਕੱਠਾ ਹੋਇਆ ਸੀ। ਜਿਹੜਾ ਉਹ ਮੋਟਰਸਾਈਕਲ ਵਾਲਾ ਸੀ ਉਹਦੀ ਕਾਫੀ ਦਾਰੂ ਪੀਤੀ ਹੋਈ ਸੀ। ਜਦੋਂ ਉਹਨੇ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਮੋਟਰਸਾਈਕਲ ਵਾਲੇ ਉਹਨੂੰ ਪੁੱਛਿਆ ਵੀ ਤੂੰ ਐਕਸੀਡੈਂਟ ਕੀਤਾ, ਇਹਦਾ ਕੀ ਕਾਰਨ ਹੈ, ਤਾਂ ਉਹਨੇ ਪਿੰਡ ਦੇ ਹੋਰ ਬੰਦੇ ਵੀ ਤਲਖੀ 'ਚ ਆ ਗਏ ਤੇ ਉਹਨੇ ਪੁਲਿਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਪੁਲਿਸ ਨੇ ਆਪਣੇ ਬਚਾਅ ਦੇ ਲਈ ਹਵਾਈ ਫਾਇਰ ਕੀਤੇ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੰਜ ਬੰਦੇ, ਜਦੋਂ ਉਹਨਾਂ ਨੇ ਹਮਲਾ ਕੀਤਾ ਪਿੰਡ ਵਾਲਿਆਂ ਨੇ, ਟੋਟਲ ਪੰਜ ਬੰਦੇ ਜ਼ਖਮੀ ਹੋ ਗਏ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਸੀ ਤੇ ਤਿੰਨ ਬੰਦੇ ਸਿਵਲ ਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਐਡਮਿਟ ਕਰਾਇਆ ਗਿਆ। ਸਾਰਿਆਂ ਦੀ ਹਾਲਤ ਠੀਕ ਹੈ। ਇਸ ਸਾਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ। Thank you.
ਇੱਕ
ਜੀਤੋ।
ਮਾਤਾ ਜੀ, ਜਿਹੜਾ ਮੁੰਡਾ ਜ਼ਖਮੀ ਹੋਇਆ ਤੁਹਾਡਾ ਕੀ ਲੱਗਦਾ ਜੀ?
ਪੁੱਤ ਏ ਮੇਰਾ।
ਕੀ ਹੋਇਆ ਕੀ?
ਹੋਇਆ ਇਹੋ ਵੀ ਉਹਨਾਂ ਗੋਲੀ ਚਲਾਤੀ ਏ ਤੇ ਸਾਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਰਸਤੇ 'ਚ ਉਹ ਮੁੰਡਾ ਵਿਚਾਰਾ ਲੰਘਾ ਜਾਂਦਾ ਸੀ, ਤਿੰਨੇ ਚਾਰੇ ਜਣੇ ਲੰਘੇ ਜਾਂਦੇ ਸੀ, ਲੰਗਰ ਖਾ ਕੇ ਮੁੜੇ ਆਉਂਦੇ ਸੀ।
ਤੇ ਗੋਲੀ ਕਿਹਨੇ ਚਲਾਈ?
ਗੋਲੀ ਪੁਲਿਸ ਵਾਲੇ ਹੀ ਚਲਾਈ ਆ।
ਕਿਉਂ, ਕਾਰਨ?
ਪਤਾ ਨਹੀਂ ਹੁਣ ਉਹਨਾਂ ਨੂੰ ਕੀ ਕਾਰਨ ਸੀ, ਉਹੀ ਕਾਰਨ ਸੀ ਜਿਹੜੇ ਮੁੰਡੇ ਤੇ ਮਰ ਗਏ, ਉਹਨੂੰ ਤਾਂ ਚਲਾਈ ਨਾ ਤੇ ਦੂਜੀ ਜਨਤਾ ਨੂੰ ਮਾਰ ਤੇ ਰੱਖ ਛੱਡਾ।
ਕਿਉਂ, ਪੁਲਿਸ ਵਾਲਾ ਕੋਈ ਨਸ਼ੇ 'ਚ ਸੀਗਾ ਜਾਂ ਵੈਸੇ?
ਹੁਣ ਕੀ ਪਤਾ, ਉਹ ਮਰ ਜਾਣੇ ਨਸ਼ੇ 'ਚ ਹੀ। ਉਹ ਕੁੰਡੀਆਂ ਮੁੱਛਾਂ ਮੈਨੂੰ ਇੱਟ ਤਾਂ ਆ ਜਾਂਦੀ ਇੱਥੇ ਤੇ ਮੈਨੂੰ ਦੱਬਾ ਆਈ।
ਪਿੰਡ ਵਾਲਿਆਂ ਨੇ ਪੁੱਛਿਆ ਨਹੀਂ ਬਾਅਦ ਚੋਂ ਫੜ ਕੇ ਜੀ?
ਪਿੰਡ ਵਾਲੇ ਅਸੀਂ ਤਾਂ ਆ ਗਏ ਮੁੰਡੇ ਨੂੰ ਲੈ ਕੇ ਇੱਧਰ, ਪਿੱਛੇ ਪਤਾ ਨਹੀਂ ਕੀ ਉਹ ਹੋਇਆ ਤੇ ਕੀ ਨਹੀਂ ਹੋਇਆ। ਉਹ ਗਿਆ ਆਂਦੇ ਪੁਲਿਸ ਵਾਲੇ ਕਾਫੀ ਗਈਆਂ ਗੱਡੀਆਂ ਤੇ ਉਹਨਾਂ ਚੁੱਪ ਕਰਕੇ ਪੱਤਰਕਾਰ ਨਹੀਂ ਗਿਆ ਕੋਈ ਕੁਛ ਨਹੀਂ ਤੇ ਉਹਨਾਂ ਦੀ ਗੱਡੀ ਲੈ ਆਂਦੀ ਆ।
ਨਹੀਂ, ਪੁਲਿਸ ਵਾਲਿਆਂ ਨੂੰ ਫਾਇਰਿੰਗ ਕਿਉਂ ਕਰਤੀ ਬਿਨਾਂ ਵਜ੍ਹਾ ਹੀ ਆਮ ਬੰਦਿਆਂ ਦੇ ਫਾਇਰਿੰਗ?
ਉਹ ਬਿਨਾਂ ਵਜ੍ਹਾ ਹੀ ਕਰਤੀ ਆ ਕਿ ਪਰ ਉਹ ਪੁਲ ਤੋਂ ਆਇਆ, ਉਹ ਕਿਤੇ ਨਾਕਾ ਨੁਕਾ ਲੱਗਾ ਸੀ, ਇਵੇਂ ਆਪ ਹੀ ਦੱਸਦੇ ਸੀ ਹੁਣ। ਤੇ ਅਸੀਂ ਇਹ ਲੰਘੇ ਜਾਂਦੇ ਤੇ ਉਹ ਮੁੰਡੇ ਨੇ ਸਾਡੇ ਨਾਲ ਖਰਾਬੀ ਕੀਤੀ ਆ ਤੇ ਅਸੀਂ ਮਾਰਨੇ ਤਾਂ ਮੁੰਡੇ ਦੇ ਹੀ, ਮੁੰਡੇ ਦੇ ਉਹਦੇ ਮਾਰੀ ਜਾਂਦੇ, ਆਪਾਂ ਨੂੰ ਕੀ ਦੁੱਖ ਸੀ? ਤੇ ਆਪਣਾ ਜਦੋਂ ਗਲਤੀ ਨਹੀਂ ਕੀਤੀ ਤੇ ਮੇਰੇ ਮੁੰਡੇ ਨੂੰ ਕਿਉਂ ਮਾਰਿਆ ਨੇ?
ਤੁਸੀਂ ਹੁਣ ਕੀ ਚਾਹੁੰਦੇ ਹੋ?
ਕੀ ਚਾਹੁੰਦੇ ਹੋ? ਅਸੀਂ ਤਾਂ ਨੇ ਵੀ ਸਾਡਾ ਮੁੰਡਾ ਬਚਣਾ ਚਾਹੀਦਾ, ਹੋਰ ਅਸੀਂ ਕੀ ਆਖਣਾ ਹੈ।
ਪੁਲਿਸ ਵਾਲੇ ਨਸ਼ੇ, ਕਿੰਨੇ ਕੁ ਜਾਣੇ ਸੀ ਪੁਲਿਸ ਵਾਲੇ?
ਛੇ ਸੱਤ ਜਣੇ ਗਏ ਸੀ, ਸਾਰੇ ਕੋ ਗਣੀਚੇ ਨੇ ਮੈਥੋਂ। ਮੈਨੂੰ ਤਾਂ ਅੱਜ ਜਦੋਂ ਪੁੱਤ ਨੂੰ ਹੱਟ ਲੱਗ ਜਾਵੇ, ਮਾਵਾਂ ਦੇ ਪੱਲੇ ਕੁਛ ਨਹੀਂ ਰਹਿ ਜਾਂਦਾ। ਮੈਨੂੰ ਤਾਂ ਕੋਈ ਨਜ਼ਰ ਨਹੀਂ ਆਇਆ ਵੀ ਕੀ ਹੋ ਗਿਆ ਤੇ ਕੀ ਨਹੀਂ ਹੋ ਗਿਆ।
ਕਿੰਨੇ ਜਾਣਿਆਂ ਨੂੰ ਜ਼ਖਮੀ ਹੋਏ ਆ?
ਚਾਰ ਆ ਨਾ? ਚਾਰ ਨੇ।